Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਲਈ। ਲੈਂਗਲੀ BC ਸਰੀ ਦੇ ਨਾਲ ਲੱਗਦਾ ਸ਼ਹਿਰ, ਇਹਦੇ ਵਿੱਚ ਇੱਕ ਔਰਤ ਆਪਣਾ ਤਜਰਬਾ ਸਾਂਝਾ ਕਰ ਰਹੀ ਆ। ਤਜਰਬਾ ਇਹ ਆ, ਉਹ ਕਹਿੰਦੀ ਵੀ ਮੈਨੂੰ ਡਰ ਤੇ ਐਂਗਜ਼ਾਇਟੀ ਆ। ਡਰ ਤੇ ਐਂਗਜ਼ਾਇਟੀ ਇਸ ਕਰਕੇ ਆ ਵੀ ਉਹਦੇ ਘਰ ਦੇ ਵਿੱਚ ਤੜਕੇ 4 ਵਜੇ ਸ਼ੁੱਕਰਵਾਰ ਨੂੰ ਇੱਕ ਬੰਦਾ ਬ੍ਰੇਕ ਇਨ ਕਰਕੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਬੰਦਾ ਬਾਹਰ ਖੜਾ ਘਰ ਦੇ ਦਰਵਾਜ਼ੇ ਤੋਂ ਅੰਦਰ ਤੋੜ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ। ਉਹਨੇ ਜਿਹੜਾ ਉਹ ਕੈਮਰਾ ਲੱਗਿਆ ਹੁੰਦਾ ਉਹਦੇ ਤੇ ਲੌਕ ਦੇ ਉੱਤੇ ਡੋਰਬੈਲ ਕੈਮਰਾ, ਉਹਦੇ ਰਾਹੀਂ ਦੇਖਿਆ। ਦੇਖ ਕੇ ਉਹਨੇ ਪੁਲਿਸ ਨੂੰ ਫੋਨ ਕੀਤਾ, 911 ਉਹਨੇ ਕਾਲ ਕੀਤਾ ਤੇ ਉਹਨੂੰ ਲੱਗਿਆ ਵੀ ਥੋੜ੍ਹੇ ਚਿਰ 'ਚ ਹੀ ਪੁਲਿਸ ਆ ਜਾਊਗੀ, ਬੰਦੇ ਨੂੰ ਫੜ ਲਊਗੀ ਜਾਂ ਸਾਡਾ ਬਚਾਅ ਕਰ ਲਊਗੀ। ਉਹ ਇਸ ਗੱਲ ਦੀ ਉਡੀਕ ਕਰੀ ਗਈ, ਉਡੀਕ ਕਰਦੀ ਰਹੀ ਤੇ ਕੋਈ ਵੀ ਪੁਲਿਸ ਉੱਥੇ ਨਹੀਂ ਪਹੁੰਚੀ ਤੇ ਉਹ ਇਸ ਗੱਲ ਤੋਂ ਹੁਣ ਦੁਖੀ ਆ। ਜਿਹੜਾ 911 ਆ, ਉਹ ਇਹਨਾਂ ਲੋਕ ਇਸ ਗੱਲ ਨੂੰ ਯਕੀਨ ਮੰਨਦੇ ਆ ਬਈ ਜਦੋਂ ਕਿਸੇ ਕੋਲੋਂ ਗਲਤੀ ਨਾਲ ਵੀ ਹੋ ਜਾਵੇ ਤਾਂ ਪੁਲਿਸ ਜ਼ਰੂਰ ਆਉਂਦੀ ਹੈ, ਤਾਂ ਕਿ ਉੱਥੇ ਕੋਈ ਸਸਪੀਸ਼ੀਅਸ ਐਕਟੀਵਿਟੀ ਨਾ ਹੋਵੇ। ਤੇ ਜੇ ਇੱਕ ਵਾਰੀ ਤੁਸੀਂ ਡਾਇਲ ਕਰਦੇ ਹੋ ਤੇ ਕਰਕੇ ਤੁਸੀਂ ਦੱਸ ਵੀ ਦਿਓ ਬਈ ਆਹ ਸਾਡੇ ਸਮੱਸਿਆ, ਤੇ ਫਿਰ ਵੀ ਪੁਲਿਸ ਨਾ ਆਵੇ ਤੇ ਸਵਾਲ ਸੱਚਮੁੱਚ ਵੱਡਾ ਆ। ਕੁਛ ਲੋਕ ਇਸ ਸਾਰੀਆਂ ਜਿਹੜੀਆਂ 911 ਕਾਲਸ ਆ, ਇਹਦੇ ਹੱਕ ਦੇ ਵਿੱਚ ਬੋਲਦੇ ਆ। ਉਹ ਕਹਿੰਦੇ ਵੀ ਪੁਲਿਸ ਜਿਹੜੀ ਹੁੰਦੀ ਆ, ਉਹਨਾਂ ਨੇ ਪ੍ਰਾਇਓਰਟੀ ਦੇਖਣੀ ਹੁੰਦੀ ਆ ਅਸਲ ਦੇ ਵਿੱਚ ਕਿ ਕਿੱਥੇ ਉਹਨਾਂ ਨੂੰ ਲੋੜ ਜ਼ਿਆਦਾ ਆ, ਉੱਥੇ ਉਹ ਚਲੇ ਜਾਂਦੇ ਆ, ਜਿੱਥੇ ਉਹਨਾਂ ਨੂੰ ਲੱਗਦਾ ਕਿ ਹਾਲਾਤ ਠੀਕ ਆ, ਉੱਥੇ ਉਹ ਨਹੀਂ ਜਾਂਦੇ। ਤੇ ਗੱਲਬਾਤ ਇਸ ਤਰੀਕੇ ਨਾਲ। ਕੁਛ ਲੋਕ ਕਹਿੰਦੇ ਵੀ ਇਹਨਾਂ ਦੇਸ਼ਾਂ ਦੀ ਇੱਕੋ ਹੀ ਖਾਸੀਅਤ ਆ, ਜਿਹੜੇ ਵਿਕਸਿਤ ਮੁਲਕ ਆ, ਜਿਹੜੀਆਂ ਡਿਵੈਲਪਡ ਕੰਟਰੀਜ਼ ਨੇ, ਕਿ ਇੱਥੇ 911 ਦੀ ਸਹੂਲਤ ਆ, ਕੋਈ ਵੀ ਤੁਹਾਨੂੰ ਮੁਸ਼ਕਲ ਆਵੇ ਤੁਸੀਂ ਫੋਨ ਕਰਦੇ ਹੋ ਤੇ ਪੁਲਿਸ, ਐਂਬੂਲੈਂਸ, ਫਾਇਰ ਤੁਹਾਡੇ ਕੋਲ ਆ ਜਾਂਦੇ ਆ। ਤੇ ਜੇ ਇੱਥੇ ਇਹੀ ਨਾ ਆਉਣ ਤਾਂ ਫਿਰ ਕੀ ਕੀਤਾ ਜਾਵੇ? ਇਹ ਔਰਤ ਕਹਿੰਦੀ ਵੀ ਮੈਂ ਹੁਣ ਸੋਚਦੀ ਹਾਂ ਲੈਂਗਲੀ ਛੱਡ ਕੇ ਕਿਤੇ ਹੋਰ ਚਲੇ ਜਾਵਾਂ। ਮਤਲਬ ਲੈਂਗਲੀ ਵੀ ਉਹਨੂੰ ਲੱਗਦਾ ਸੁਰੱਖਿਅਤ ਨਹੀਂ ਰਿਹਾ ਕਿ 4 ਵਜੇ ਤੜਕੇ ਤੁਹਾਡੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ 911 ਕਾਲ ਕਰ ਰਹੇ ਹੋ ਤੇ ਕੋਈ ਆਉਂਦਾ ਹੀ ਨਹੀਂ ਆ। ਹੁਣ ਉਹਨਾਂ ਨਾਲ ਗੱਲਬਾਤ ਜਦੋਂ ਕੀਤੀ ਜੇ ਵੀ ਬੰਦਾ ਹੁਣ ਉਹ ਪੁਲਿਸ ਕਹਿੰਦੀ ਆ ਵੀ ਬੰਦਾ ਚਲੇ ਗਿਆ ਸੀ ਉੱਥੇ, ਜਦੋਂ ਅੰਦਰ ਹੀ ਨਹੀਂ ਆਇਆ ਤੇ ਗੱਲਬਾਤ ਕੋਈ ਨਹੀਂ ਤੇ ਸਾਨੂੰ ਆਉਣ ਦੀ ਜਿਹੜੀ ਲੋੜ ਨਹੀਂ। ਪਰ ਉਸ ਔਰਤ ਨੂੰ ਨਹੀਂ ਪਤਾ ਵੀ ਬੰਦਾ ਚਲੇ ਗਿਆ ਸੀ ਜਾਂ ਉੱਥੇ ਸੀਗਾ ਜਾਂ ਕੀ ਹੋਊਗਾ। ਉਡੀਕਦੀ ਰਹੀ ਵੀ ਕਿਤੇ ਜਿਹੜੀਆਂ ਉਹ ਚੱਲਦੀਆਂ ਲਾਈਟਾਂ ਤੇ ਵੱਜਦੇ ਸਾਇਰਨ ਆਉਂਦੇ ਆ ਤੇ ਮੈਂ ਥੋੜ੍ਹਾ ਜਿਹਾ ਸੁੱਖ ਦਾ ਸਾਹ ਮੈਨੂੰ ਆਊਗਾ, ਪਰ ਨਹੀਂ ਆਏ। ਤੇ ਬਾਅਦ ਦੇ ਵਿੱਚ ਉਹਨਾਂ ਨੇ ਜਾ ਕੇ ਜਿੱਦਾਂ ਸ਼ੁੱਕਰਵਾਰ ਸਵੇਰੇ 4 ਵਜੇ ਦੀ ਘਟਨਾ ਆ, ਬਾਅਦ ਦੁਪਹਿਰ ਉਹਨੇ ਡਿਟੈਚਮੈਂਟ ਨੂੰ ਫੋਨ ਕੀਤੀ ਤੇ ਦੱਸਿਆ ਵੀ ਭਾਈ ਆਹ ਗੱਲ ਹੋਈ ਸੀ, ਪੁਲਿਸ ਇੱਥੇ ਨਹੀਂ ਪਹੁੰਚੀ। ਤੇ ਉਹ ਕਹਿੰਦੇ ਵੀ ਤੁਹਾਡੀ ਫਾਈਲ ਜਿਹੜੀ ਆ ਕਲੋਜ਼ ਕਰਤੀ ਕਿਉਂਕਿ it was blank, ਕਿਉਂਕਿ ਉਹ ਇਹ ਕਹਿ ਰਹੀ ਆ ਕਿ ਆਫੀਸਰ ਉੱਥੇ ਆਇਆ ਹੀ ਨਹੀਂ। ਤੇ ਮਤਲਬ ਬੜੀ ਸਟ੍ਰੇਂਜ ਚੀਜ਼ ਆ ਵੀ ਇਹ ਇੱਦਾਂ ਨਹੀਂ ਵਾਪਰਨੀ ਚਾਹੀਦੀ ਸੀ। ਔਰਤ ਹੁਣ ਉਹ ਕਹਿੰਦੀ ਆ ਕਿ ਉਹ ਮਤਲਬ ਉਹਨੂੰ ਐਂਗਜ਼ਾਇਟੀ ਹੈ ਇਸ ਵੇਲੇ ਬਹੁਤ ਜ਼ਿਆਦਾ ਤੇ ਉਹਨੂੰ ਇੱਦਾਂ ਦੀ ਹਾਲਤ ਉਹਦੀ ਬਣ ਗਈ ਆ ਕਿ ਹਾਲਤ ਹੋਰ ਜ਼ਿਆਦਾ ਉਹਦੀ ਮਾੜੀ ਹੋ ਗਈ ਆ ਤੇ ਨਾ ਉਹ ਕਹਿੰਦੀ ਵੀ ਚੰਗੀ ਤਰ੍ਹਾਂ ਨੀਂਦ ਆਉਂਦੀ ਆ ਤੇ ਵੀ ਹਾਲਾਤ ਜਿਹੜੇ ਉਹਦੇ ਪਹਿਲਾਂ ਵਰਗੇ ਨਹੀਂ ਆ ਤੇ ਵੀ ਜਦੋਂ ਅਸੀਂ 911 ਕਾਲ ਕਰਦੇ ਆ ਨਹੀਂ ਆਉਂਦੇ, ਉਹ ਵੀ ਬਿਨਾਂ ਕਿਸੇ ਕਾਰਨ ਤੋਂ ਨਹੀਂ ਆਉਂਦੇ, ਦੱਸਣ ਦੇ ਬਾਵਜੂਦ ਨਹੀਂ ਆਉਂਦੇ। ਤਾਂ ਇਹ ਇੱਕ ਵੱਡੀ ਡਿਸਅਪੁਆਇੰਟਮੈਂਟ ਆ ਜਿਹਦੇ ਉੱਤੇ ਇਸ ਵੇਲੇ ਗੱਲਬਾਤ ਵੀ ਚੱਲ ਰਹੀ ਆ। ਪਰ ਕੀ ਪੁਲਿਸ ਨੂੰ ਉੱਥੇ ਆਉਣਾ ਚਾਹੀਦਾ ਸੀ? ਆ ਕੇ ਜੇ ਉਹ ਦੇਖ ਕੇ ਜਾਂ ਕੁਛ ਕਰਕੇ ਚਲੇ ਗਏ ਆ, ਘਰ ਵਾਲਿਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ, ਘਰ ਵਾਲਿਆਂ ਨੂੰ ਮਿਲਣਾ ਚਾਹੀਦਾ ਆ, ਜਾਂ ਇਹ ਫਾਈਲ ਬਲੈਂਕ ਹੋਣ ਦਾ ਕੀ ਮਤਲਬ ਆ ਤੇ ਫਾਈਲ ਕਲੋਜ਼ ਕਿਸ ਤਰੀਕੇ ਦੇ ਨਾਲ ਕਰ ਦਿੱਤੀ ਗਈ? ਤੇ ਉਹ ਇੰਸੀਡੈਂਟ ਉਹ ਔਰਤ ਨੂੰ ਹੁਣ ਮਜਬੂਰ ਕਰ ਰਿਹਾ, ਉਹ ਕਹਿੰਦੀ ਮੈਂ ਸੋਚਣ ਲਈ ਮਜਬੂਰ ਹੋ ਗਈ ਹਾਂ ਕਿ ਮੈਂ ਇੱਥੋਂ ਮੂਵ ਕਰ ਜਾਂ ਕਿਸੇ ਹੋਰ ਥਾਂ ਦੇ ਉੱਤੇ, ਪਰ ਕਿਹੜੀ ਥਾਂ ਜਿਹੜੀ ਸੁਰੱਖਿਅਤ ਆ ਇਹਦੇ ਬਾਰੇ ਕੀ ਕਿਹਾ ਜਾ ਸਕਦਾ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ ਪਿਛਲੇ ਸਾਲ ਦੀ ਘਟਨਾ ਆ। ਪਿਛਲੇ ਸਾਲ 9 ਸਾਲ ਦੇ ਇੱਕ ਬੱਚੇ ਦੀ ਮੌਤ ਹੋ ਗਈ ਸੀ। ਮੌਤ ਦਾ ਕਾਰਨ ਸੀਗਾ ਅਸਥਮਾ, ਦਮੇ ਦੀ ਸਮੱਸਿਆ ਸੀ ਉਸ ਬੱਚੇ ਨੂੰ, 9 ਸਾਲਾਂ ਦਾ ਇਹ ਬੱਚਾ ਸੀ। ਪਰ ਜਿਹੜੀ ਕਾਰਨ ਬਣਿਆ ਸੀ ਉਹ ਇਸ ਵੇਲੇ ਏਅਰ ਕੁਆਲਿਟੀ ਬਣੀ ਸੀ। ਇਹਨਾਂ ਦਿਨਾਂ ਦੇ ਵਿੱਚ ਹਵਾ ਦੇ ਵਿੱਚ ਪੋਲਿਊਸ਼ਨ ਬਹੁਤ ਆ ਤੇ ਪੋਲਿਊਸ਼ਨ ਸਮੱਸਿਆਵਾਂ ਬਹੁਤ ਸਾਰੀਆਂ ਪੈਦਾ ਕਰ ਰਿਹਾ। ਇਹ ਮੁੰਡਾ ਜਿਹੜਾ ਵਾਟਰ ਪਾਰਕ ਦੇ ਵਿੱਚ ਖੇਡਦਾ ਸੀ, ਪਿਕਨਿਕ ਦਾ ਲੰਚ ਇੰਜੋਏ ਕਰ ਰਿਹਾ ਸੀ, ਸੌਕਰ ਖੇਡ ਰਿਹਾ ਸੀ ਬੱਚਿਆਂ ਦੇ ਨਾਲ ਤੇ ਆਪਣੀ ਮਾਂ ਦੇ ਨਾਲ ਉਹ ਦੌੜ ਰਿਹਾ ਸੀ, ਕਿਉਂਕਿ ਵਾਈਲਡ ਫਾਇਰ ਬਹੁਤ ਜ਼ਿਆਦਾ ਸੀ ਇਹਨਾਂ ਬ੍ਰਿਟਿਸ਼ ਕੋਲੰਬੀਆ ਦੇ ਕੁਝ ਪਾਰਟਸ ਦੇ ਵਿੱਚ ਤੇ ਏਅਰ ਕੁਆਲਿਟੀ ਇੰਡੈਕਸ ਜਿਹੜੇ ਆ ਉਹ ਵੀ ਦੇਖੇ ਜਾ ਰਹੇ ਸੀ ਕਿ ਬਾਹਰ ਮਤਲਬ ਕਿੰਨਾ ਕੁ ਸੇਫ ਆ, ਕਿੰਨਾ ਕੁ। ਇਸ ਮਦਰ ਨੇ ਵੀ ਦੇਖਿਆ ਸੀ, ਜਿਹੜੀਆਂ ਐਪਸ ਨੇ ਉਹਨਾਂ ਦੇ ਉੱਤੇ ਵੀ ਏਅਰ ਕੁਆਲਿਟੀ ਜਿਹੜੀ ਚੈੱਕ ਕੀਤੀ ਸੀ, ਕਿਹਾ ਜਾ ਰਿਹਾ ਸੀ ਕਿ ਏਅਰ ਕੁਆਲਿਟੀ ਜਿਹੜੀ ਓਕੇ ਆ। 100 ਮਾਈਲ ਹਾਊਸ ਸੈਂਟਰਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿ ਰਹੀ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਇਹ ਜੋ ਰੀਡ ਕਰ ਰਹੀ ਆ ਉਹ ਲੋਕਲ ਆ ਤੇ ਜਿਹੜੀ ਉਹਦੇ ਨੇੜੇ ਹਵਾ ਕੁਆਲਿਟੀ ਨੂੰ ਮੋਨੀਟਰ ਕਰਨ ਵਾਲਾ ਸਟੇਸ਼ਨ ਸੀਗਾ ਵਿਲੀਅਮ ਲੇਕਸ ਦੇ ਵਿੱਚ 100 ਕਿਲੋਮੀਟਰ ਦੂਰ ਸੀ। ਇਹਦਾ ਮਤਲਬ ਇਹ ਆ ਕਿ ਜੇ ਉਹ ਮਦਰ ਉੱਥੇ ਦੇਖ ਰਹੀ ਹੈ ਏਅਰ ਕੁਆਲਿਟੀ ਤਾਂ ਉਹਨੂੰ 100 ਮੀਲ ਦੂਰ ਦੀ ਜਾਣਕਾਰੀ ਮਿਲ ਰਹੀ ਹੈ, ਪਰ ਜਿੱਥੇ ਉਹ 100 ਮਾਈਲ ਹਾਊਸ ਦੇ ਵਿੱਚ ਰਹਿ ਰਹੀ ਸੀ ਉਹ ਜਿਹੜਾ ਚੀਜ਼ ਆ ਉਹ ਉੱਥੇ ਏਅਰ ਕੁਆਲਿਟੀ ਉਨੀ ਚੰਗੀ ਨਹੀਂ ਸੀ। ਸੋ ਉਹਨੂੰ ਘਰ ਦੇ ਵਿੱਚ ਆ ਗਏ ਤੇ ਉਹ ਬੈਠ ਗਏ ਉੱਥੇ ਤੇ ਉਹਨੂੰ ਖੰਘ ਆਉਣ ਲੱਗ ਪਈ। ਖੰਘ ਇੰਨੀ ਜ਼ਿਆਦਾ ਆਉਣ ਲੱਗ ਪਈ ਕਿ ਉਹਦੇ ਕੋਲ ਹੋਇਆ ਨਹੀਂ। ਫਿਰ ਉਹਨਾਂ ਨੇ ਕੁਦਰਤੀ ਆ ਕੇ ਉਹਨੂੰ ਐਸਥਮਾ ਇਨਹੇਲਰ ਸੀਗੇ, ਉਹ ਪੰਪ ਜਿਹੇ ਜਿਹੜੇ ਦਿੱਤੇ ਸੀ, ਪੰਪ ਦਿੱਤੇ, ਉਹਨੂੰ ਕੂਲ ਡਾਊਨ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਨਲਾਇਆ, ਪਰ ਉਹ ਗੱਲ ਵਿਗੜਦੀ ਗਈ, ਵਿਗੜਦੀ ਗਈ ਤੇ ਉਹਨੂੰ ਚੱਕ ਕੇ ਉਹ ਹਸਪੀਟਲ ਲੈ ਗਈ ਜੋ ਉਹਨੂੰ ਕਰਨਾ ਚਾਹੀਦਾ ਸੀ। ਉਹਨੂੰ ਆਕਸੀਜਨ ਚਾਹੀਦੀ ਸੀ ਉੱਥੇ ਤੇ ਉੱਥੇ ਇੰਨਾ ਜ਼ਿਆਦਾ ਹੋ ਗਿਆ। ਉਹਨੂੰ ਜਾ ਕੇ ਦੱਸਿਆ ਗਿਆ ਕਿ ਜਿਹੜਾ ਐਸਥਮਾ ਹੋਇਆ ਇਹ ਵਾਈਲਡ ਫਾਇਰ ਦੇ ਨਾਲ ਜ਼ਿਆਦਾ ਇਹਨੂੰ ਵਧਿਆ ਜਾਂ ਇਹਨੂੰ ਪ੍ਰੋਬਲਮ ਆਈ ਆ। ਤੇ ਉਹ ਕਹਿੰਦੇ ਵੀ ਲੋਕ ਹੁਣ ਉਹ ਮਾਂ ਜਿਹਦਾ ਇੱਕ 9 ਸਾਲ ਦਾ ਬੱਚਾ ਜਾ ਚੁੱਕਿਆ, ਉਹ ਐਸ ਸਾਲ ਆ ਕੇ ਲੋਕਾਂ ਨੂੰ ਇਹ ਦੱਸ ਰਹੀ ਹੈ, ਘਰ ਘਰ ਜਾ ਕੇ ਦੱਸ ਰਹੀ ਹੈ ਵੀ ਜਿਹੜਾ ਅਸਥਮਾ ਆ, ਜਿਹਨੂੰ ਸਾਹ ਦੀ ਪ੍ਰੋਬਲਮ ਆ, ਇਹ ਤੁਹਾਡੇ ਅੱਖ ਝਮਕਣ ਦੇ ਸਮੇਂ ਵਿੱਚ 0 ਤੋਂ 100 ਦੇ ਉੱਤੇ ਪਹੁੰਚ ਜਾਂਦਾ। ਮਤਲਬ ਕਿੱਥੇ ਸ਼ੁਰੂ ਹੋਇਆ ਤੇ ਕਿੱਥੇ ਤੱਕ ਪਹੁੰਚ ਗਿਆ, ਇਹਦਾ ਤੁਹਾਨੂੰ ਆਈਡੀਆ ਕੋਈ ਨਹੀਂ ਆ। ਤੇ ਉਹ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਆ ਇਸ ਵੇਲੇ ਕਿ ਤੁਹਾਡੀ ਜਿਹੜੀ ਇਨਡੋਰ ਏਅਰ ਕੁਆਲਿਟੀ ਆ, ਇਹ ਵੀ ਸਦਾ ਸੇਫ ਨਹੀਂ ਆ ਬਿਨਾਂ ਜੇ ਤੁਹਾਡੇ ਕੋਲ ਏਅਰ ਪਿਊਰੀਫਾਇਰ ਨਹੀਂ ਆ। ਏਅਰ ਪਿਊਰੀਫਾਇਰ ਹੋਣੇ ਬਹੁਤ ਜ਼ਰੂਰੀ ਆ ਘਰ ਦੇ ਅੰਦਰ, ਖਾਸ ਕਰ ਜੇ ਤੁਹਾਨੂੰ ਕੋਈ ਸਮੱਸਿਆ ਹੈ। ਬੰਦਾ ਇਹ ਸੋਚ ਲੈਂਦਾ ਵੀ ਮੈਂ ਘਰ ਦੇ ਅੰਦਰ ਬੈਠਾ, ਇੱਥੇ ਤੇ ਹਵਾ ਠੀਕ ਠਾਕ ਹੈ, ਪਰ ਉਹ ਕਹਿੰਦੀ ਨਹੀਂ ਆ, ਤੁਹਾਡਾ ਘਰ ਜਿਹੜਾ ਆ ਉਹ ਮਤਲਬ ਓਨਾ ਸੇਫ ਨਹੀਂ ਆ ਜਿੰਨਾ ਤੁਸੀਂ ਸੋਚ ਰਹੇ ਆ। ਇਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੁਣ ਲੰਗ ਫਾਊਂਡੇਸ਼ਨ ਦੇ ਨਾਲ। 14 ਮਈ ਨੂੰ ਇਹਨਾਂ ਨੇ 100 ਏਅਰ ਕੁਆਲਿਟੀ ਮੋਨੀਟਰ ਡਿਸਟ੍ਰੀਬਿਊਟ ਕਰਨੇ ਆ ਸਾਰੇ 100 ਮਾਈਲ ਹਾਊਸ ਤੇ, ਉਹਦੇ ਸ਼ਹਿਰ ਦੇ ਨੇੜੇ ਤੇੜੇ, ਤੇ ਲੋਕਾਂ ਨੂੰ ਟੀਚ ਕਰਨਾ ਹੈ ਕਿ ਆਪਣੇ ਏਅਰ ਪਿਊਰੀਫਾਇਰ ਤੁਸੀਂ ਕਿੱਦਾਂ ਬਿਲਡ ਕਰ ਸਕਦੇ ਆ। ਬਾਕਸ ਫੈਨ ਤੇ HEPA, ਜਿਹੜੇ ਹਾਈ ਐਫੀਸ਼ੀਐਂਸੀ ਪਾਰਟੀਕੂਲੇਟ ਏਅਰ ਹੁੰਦੀ ਆ, ਫਰਨੈਸ ਫਿਲਟਰ ਹੁੰਦੇ, ਉਹਨਾਂ ਦੇ ਨਾਲ ਕਿੱਦਾਂ ਬਣਾ ਸਕਦੇ ਆ। ਉਹ ਕਹਿੰਦੇ ਅਸੀਂ ਆਪਣੇ ਹੋਮ ਟਾਊਨ ਦੇ ਵਿੱਚ ਸ਼ੁਰੂ ਕਰ ਰਹੇ ਹਾਂ, ਸਾਡਾ ਗੋਲ ਆ ਕਿ ਅਸੀਂ ਇਹ ਕੁਆਲਿਟੀ ਮੋਨੀਟਰ ਸਾਰਿਆਂ ਨੂੰ ਦਸੀਏ ਵੀ ਪਹਿਲਾਂ ਤਾਂ ਤੁਹਾਡੇ ਕੋਲੇ ਉਹ ਮੀਟਰ ਹੋਣਾ ਚਾਹੀਦਾ ਜਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹਦੇ ਨਾਲ ਤੁਸੀਂ ਦੇਖ ਸਕੋਗੇ ਤੁਹਾਡੇ ਘਰ ਦੇ ਵਿੱਚ ਏਅਰ ਕੁਆਲਿਟੀ ਕੀ ਆ। ਲੋਕਾਂ ਨੂੰ ਖੰਘ ਸਾਰਾ ਕੁਝ ਹੋ ਰਿਹਾ, ਤੁਹਾਡੀ ਏਅਰ ਕੁਆਲਿਟੀ ਠੀਕ ਨਹੀਂ ਆ। ਦੂਜੇ ਸਟੈਪ ਦੇ ਉੱਤੇ ਫਿਰ ਤੁਹਾਡੇ ਏਅਰ ਪਿਊਰੀਫਾਇਰ ਲੱਗੇ ਹੋਣੇ ਚਾਹੀਦੇ ਆ, ਤੇ ਜਾਂ ਤੁਸੀਂ ਏਅਰ ਪਿਊਰੀਫਾਇਰ ਤੁਹਾਨੂੰ ਇਹ ਬਣਾਉਣ ਦਾ ਤਰੀਕਾ ਦੱਸ ਰਿਹਾ ਕਿ ਤੁਸੀਂ ਦੇਸੀ ਤਰੀਕੇ ਦੇ ਨਾਲ ਏਅਰ ਪਿਊਰੀਫਾਇਰ ਕਿੱਦਾਂ ਬਣਾ ਸਕਦੇ ਆ, ਏਅਰ ਕੁਆਲਿਟੀ ਨੂੰ ਕਿੱਦਾਂ ਦੇਖ ਸਕਦੇ ਆ। ਬਹੁਤ ਵੱਡੀ ਸਮੱਸਿਆ ਆ, ਏਅਰ ਕੁਆਲਿਟੀ ਬਹੁਤ ਵਰਸਟ ਆ। ਵਰਸਟ ਦਾ ਮਤਲਬ ਇਹ ਆ, ਕੈਨੇਡਾ ਤੇ ਅਮਰੀਕਾ ਦੋਵਾਂ ਦੇ ਵਿੱਚ ਹੀ ਲਗਭਗ ਅੱਧੇ ਅਮਰੀਕਾ ਦੇ ਵਿੱਚ ਲੋਕ ਸਾਫ਼ ਹਵਾ ਦੇ ਵਿੱਚ ਸਾਹ ਨਹੀਂ ਲੈ ਰਹੇ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਟੇਟਮੈਂਟ ਆ, ਜਿਹਨੂੰ ਧਿਆਨ ਨਾਲ ਦੇਖੋ ਕਿ ਅਮਰੀਕਾ ਦੁਨੀਆ ਦੇ ਸਭ ਤੋਂ ਵੱਧ ਤਾਕਤਵਰ ਜਿਹੜਾ ਤੇ ਸਭ ਤੋਂ ਵਿਕਸਿਤ ਦੇਸ਼, ਉਹਦੇ ਵਿੱਚ ਅੱਧ ਦੇ ਲਗਭਗ ਲੋਕਾਂ ਕੋਲੇ ਸਾਫ਼ ਹਵਾ ਨਹੀਂ ਆ ਸਾਹ ਲੈਣ ਲਈ। ਲਗਭਗ ਉਹੀ ਹਾਲ ਇੱਥੇ ਕੈਨੇਡਾ ਦੇ ਵਿੱਚ ਆ, ਕਿਉਂਕਿ ਜੰਗਲੀ ਅੱਗਾਂ ਨਹੀਂ ਸਾਹ ਲੈਣ ਦੇ ਰਹੀਆਂ। ਜੰਗਲੀ ਅੱਗਾਂ ਤੇ ਇੰਨੀਆਂ ਆ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਿਆਲ 'ਚ ਲੱਗੀਆਂ ਸੀ, ਪਿਛਲੀਆਂ ਗਰਮੀਆਂ 'ਚ ਲੱਗੀਆਂ ਸੀ, ਸਾਲ ਲੰਘ ਗਿਆ, ਸਰਦੀਆਂ ਸਾਰੀਆਂ ਹੀ ਲੱਗੀਆਂ ਰਹੀਆਂ, ਤੇ ਹੁਣ ਤੇ ਇਹਦਾ ਕੀ ਹਾਲ ਹੋਣਾ ਤੁਸੀਂ ਅੰਦਾਜ਼ਾ ਲਾ ਸਕਦੇ ਆ। ਸੋ ਇਹ ਮਦਰ ਜਿਹੜਾ ਆਪਣਾ ਪੁੱਤ ਜਿਹੜਾ ਗੁਆ ਚੁੱਕੀ ਹੈ ਇਸ ਜੰਗਲੀ ਅੱਗਾਂ ਦੇ ਕਾਰਨ ਹੋਏ ਅਸਥਮੇ ਦੇ ਕਾਰਨ, ਉਹ ਹੁਣ ਇਸ ਵੇਲੇ ਲੋਕਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਆਪਣਾ ਬਚਾਅ ਕਰੋ। ਜਿੰਨਾ ਸੌਖਾ ਇਹਨੂੰ ਸਮਝਦੇ ਆ, ਜੇ ਕਿਸੇ ਬੱਚੇ ਨੂੰ ਇਹ ਸਾਹ ਦੀ ਪ੍ਰੋਬਲਮ ਆ, ਇਹਨੇ 0 ਤੋਂ 100 ਤੱਕ ਪਹੁੰਚਣ ਲੱਗੇ ਟਾਈਮ ਨਹੀਂ ਲਾਉਣਾ। ਏਅਰ ਕੁਆਲਿਟੀ ਦਾ ਖਿਆਲ ਰੱਖੋ, ਏਅਰ ਪਿਊਰੀਫਾਇਰ ਘਰ ਦੇ ਵਿੱਚ ਤੇ ਹੋਰ ਸਾਰਾ ਪ੍ਰਬੰਧ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ। ਅਗਲੀ ਗੱਲਬਾਤ, ਬ੍ਰਦਰਜ਼ ਕੀਪਰਸ ਗੈਂਗ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਹੁਤ ਐਕਟਿਵ ਗੈਂਗ ਆ, ਜਿਹਨੂੰ ਬਹੁਤ ਜ਼ਿਆਦਾ ਐਕਸਟ੍ਰੀਮਲੀ ਵਾਇਲੈਂਟ ਤੇ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਮੰਨਿਆ ਜਾਂਦਾ ਆ। ਇਹਦੇ ਇੱਕ ਮੈਂਬਰ ਨੂੰ 11 ਸਾਲ ਦੀ ਸਜ਼ਾ ਦਿੱਤੀ ਗਈ ਹੈ ਡਰੱਗ ਟ੍ਰੈਫਿਕਿੰਗ ਦੇ ਚਾਰਜਿਸ ਦੇ ਥੱਲੇ। ਅਮਨਦੀਪ ਸਿੰਘ ਕੰਗ ਇਹਦਾ ਨਾਂ ਦੱਸਦੇ ਆ, 31 ਸਾਲ ਇਹਦੀ ਉਮਰ ਦੱਸਦੇ ਆ। ਨਵੰਬਰ ਦੇ ਵਿੱਚ ਜਿਹੜਾ ਇਹ ਟ੍ਰੈਫਿਕਿੰਗ ਸੀਗੀ ਨਸ਼ੇ ਵਾਲੀਆਂ ਚੀਜ਼ਾਂ ਦੀ, ਕ੍ਰਿਮੀਨਲ ਆਰਗੇਨਾਈਜੇਸ਼ਨ ਦੇ ਇਸ ਫਾਇਦੇ ਦੇ ਲਈ ਤੇ ਇਹਨੂੰ ਕੀਤਾ ਜਾ ਰਿਹਾ ਸੀ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਜਿਹੜੀ BC supreme court ਦੇ ਜਸਟਿਸ ਨੇ ਪਾਲ ਰਿਲੀ, ਉਹਨਾਂ ਨੇ ਇਹ ਦੱਸਿਆ ਸੀ ਕਿ ਜਿਹੜੀਆਂ ਦੇ ਡਰੱਗਸ ਦੇ ਨਾਲ ਇਹ ਮਿਸਟਰ ਕੰਗ ਸੀਗਾ, ਬਹੁਤ ਜ਼ਿਆਦਾ ਡੇਂਜਰਸ ਆ ਤੇ ਬੜੀਆਂ ਅਡਿਕਟਿਵ ਆ ਤੇ ਗੈਰ ਕਾਨੂੰਨੀ ਆ ਸਾਡੇ ਸਮਾਜ ਦੇ ਲਈ। ਸੋ ਕੋਕੇਨ, ਮੈਥਫੈਂਟਾਮਾਈਨ ਜਾਂ ਹੋਰ ਜਿਹੜੇ ਸਬਸਟੈਂਸਸ ਇਹਦੇ ਵਿੱਚ ਦੱਸੇ ਗਏ ਸੀ। ਵੈਨਕੂਵਰ ਦਾ ਵਿਅਕਤੀ 6 ਉਹਨਾਂ ਵਿਅਕਤੀਆਂ ਦੇ ਵਿੱਚੋਂ ਸੀਗਾ ਜਿਨ੍ਹਾਂ ਨੂੰ ਚਾਰਜ ਕੀਤਾ ਗਿਆ ਤੇ ਗ੍ਰਿਫਤਾਰ ਕੀਤਾ ਗਿਆ ਸੀ 2021 ਦੇ ਵਿੱਚ, ਜਿਹਦੀ ਕਿ 3 ਸਾਲ ਦੀ ਇਨਵੈਸਟੀਗੇਸ਼ਨ ਚੱਲੀ ਸੀ। BC Combined Force Special Enforcement Unit ਨੇ ਇਹਦੇ ਬ੍ਰਦਰਸ ਕੀਪਰਸ ਜਿਹੜਾ ਗਰੁੱਪ ਆ, ਇਹਦੇ ਵਿੱਚ ਜਾ ਕੇ ਇਹਨਾਂ ਨੇ ਸਾਰੀ ਇਨਕੁਆਇਰੀ ਕੀਤੀ ਸੀ। ਜਿਹੜੀ Provincial Anti Gang Task Force ਆ, ਉਹ ਹਮੇਸ਼ਾ ਹੀ ਉਹ ਕਹਿ ਰਹੀ ਹੈ ਕਿ ਇਹ ਜਿਹੜਾ ਬ੍ਰਦਰਸ ਕੀਪਰਸ ਗੈਂਗ ਹੈ, ਇੱਥੇ ਕਈ ਗੈਂਗ ਨੇ BC ਦੇ ਵਿੱਚ, ਉਹ ਜਿਹੜਾ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਸਾਰੇ ਦਾ ਸਾਰਾ ਬ੍ਰਿਟਿਸ਼ ਕੋਲੰਬੀਆ ਦਾ ਇਹ ਮਤਲਬ ਹੈਗਾ, ਇਹਦੇ ਵਿੱਚ 2017 ਦੇ ਵਿੱਚ ਸਾਹਮਣੇ ਆਇਆ ਸੀ। ਇਹਨਾਂ ਦੇ ਸਿੱਧੇ ਵਾਇਲੈਂਟ ਕਨਫਲਿਕਟ ਹੋਏ ਸੀ ਸਕਾਰਪੀਅਨ ਦੇ ਨਾਲ, ਰੈੱਡ ਸਕਾਰਪੀਅਨਸ ਦੇ ਨਾਲ ਤੇ ਵੁਲਫ ਪੈਕ ਦੇ ਨਾਲ, ਤੇ ਨਾਲ ਹੀ ਜਿਹੜੇ ਹੈਲਜ਼ ਐਂਜਲ ਸੀਗੇ। ਇਹ ਚਾਰ ਵੱਡੇ ਗਰੁੱਪ ਨੇ ਇੱਥੋਂ ਦੇ। ਇਸ ਕਰਕੇ ਹੁਣ ਉਹਦੇ ਇਸ ਇੱਕ ਮੈਂਬਰ ਨੂੰ ਗਿਆ ਜਿਹੜੀ ਸਜ਼ਾ ਦਿੱਤੀ ਗਈ ਹੈ। 21 ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਫੜਿਆ ਸੀ 11 ਕਿਲੋ ਡਰੱਗਸ ਦੇ ਨਾਲ ਤੇ $50,000 ਇਹਨਾਂ ਦੇ ਕੋਲੇ ਕੈਸ਼ ਸੀਗਾ, ਲੋਡਡ ਪਿਸਟਲ ਸੀ, ਕੁਝ ਲੈਬ ਇਕਵਿਪਮੈਂਟ ਸੀਗੀ ਜਿਹਦੇ ਨਾਲ ਇਹ ਜਿਹੜੀਆਂ ਸਿੰਥੈਟਿਕ ਡਰੱਗ ਬਣਾਉਣ ਦੀ ਗੱਲਬਾਤ ਸੀਗੀ ਕਿ ਇਹ ਸਿੰਥੈਟਿਕ ਡਰੱਗ ਵੀ ਬਣਾਉਂਦੇ ਸੀ। ਸੋ ਇਹ ਸਜ਼ਾ ਜਿਹੜੀ ਬਹੁਤ ਮਹੱਤਵਪੂਰਨ ਹੈ, ਇਹਦੇ ਨਾਲ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਸਿੱਖਿਆ ਮਿਲੇ ਤੇ ਇੱਧਰਲੇ ਪਾਸੇ ਨਾ ਜਾਣ। ਗੈਂਗਸ ਬਹੁਤ ਨੇ ਇੱਥੇ। ਬ੍ਰਿਟਿਸ਼ ਕੋਲੰਬੀਆ ਇਕੱਲੇ ਦੇ ਵਿੱਚ 300 ਤੋਂ ਜ਼ਿਆਦਾ ਗੈਂਗ ਨੇ ਜਿਹੜੇ ਆਪਰੇਟ ਕਰ ਰਹੇ ਨੇ। ਇਹ 300 ਗੈਂਗ ਦੇ ਲਗਭਗ 7000 ਮੈਂਬਰ ਨੇ ਜਿਹੜੇ ਬਹੁਤ ਐਕਟਿਵ ਨੇ। ਯੂਨਾਈਟਿਡ ਨੇਸ਼ਨ UN gang ਵੀ ਕਹਿੰਦੇ, Red Scorpions, Hells Angel, Independent Soldier, Beacon Brothers, ਆਪਣੇ ਇਹ ਢੱਕ ਗਰੁੱਪ, ਇਹ ਸਾਰੇ ਜਿਹੜੇ ਇਹਦੇ ਵਿੱਚ ਨੇ। ਔਰ ਬ੍ਰਿਟਿਸ਼ ਕੋਲੰਬੀਆ ਕਿਉਂਕਿ ਇੱਥੇ ਕਿਸੇ ਵੇਲੇ ਇਹ ਜਿਹੜੇ ਗੈਂਗਸ ਨੇ, ਟੌਮੀ ਗਿਸਬੇ, ਲੈਰੀ ਐਮਰੀਓ ਤੇ ਬਿੰਦੀ ਜੌਹਲ ਵਰਗੇ ਨਾਂ ਇੱਥੇ ਬਹੁਤ ਪਾਪੂਲਰ ਰਹੇ ਆ। ਔਰ ਬਿੰਦੀ ਜੌਹਲ ਜਿਹੜਾ ਵੈਨਕੂਵਰ ਦਾ ਪਹਿਲਾ ਸੈਲੀਬ੍ਰਿਟੀ ਗੈਂਗਸਟਰ ਮੰਨਿਆ ਜਾਂਦਾ ਹੁਣ ਤੱਕ, 1990ਵਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਪੰਜਾਬੀ ਮਾਫੀਆ ਗੈਂਗ ਤੇ ਸਾਰਾ ਕੁਝ ਸਾਹਮਣੇ ਆਇਆ ਸੀ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਹੈ। ਡਰੱਗ ਟ੍ਰੈਫਿਕਿੰਗ ਜਿਹੜੀ Royal Canadian Mounted Police RCMP, ਇਹਨਾਂ ਨੇ ਇੱਕ ਬਹੁਤ ਵੱਡਾ ਆਪਰੇਸ਼ਨ ਕੀਤਾ ਸੀ ਜਿਹਦੇ ਵਿੱਚ 70 ਕਿਲੋ ਇਹਨਾਂ ਨੇ ਕੋਕੇਨ, 2 ਮਿਲੀਅਨ ਡਾਲਰ ਕੈਸ਼ ਫੜਿਆ ਸੀ। ਇਹਦਾ ਸਿੱਧਾ ਸਬੰਧ ਪੰਜਾਬੀ ਮਾਫੀਆ ਦੇ ਨਾਲ ਦੱਸਿਆ ਜਾ ਰਿਹਾ ਸੀ। ਸੋ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਇਹ 11 ਸਾਲ ਦੀ ਸਜ਼ਾ ਜਿਹੜੀ ਹੈ ਬ੍ਰਦਰਸ ਕੀਪਰਸ ਗੈਂਗ ਦੇ ਇਸ ਮੈਂਬਰ ਨੂੰ ਅਦਾਲਤ ਨੇ ਸੁਣਾਈ ਹੈ।
ਦੋਸਤੋ, ਇੱਕ ਹੋਰ ਗੱਲਬਾਤ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਮਹੱਤਵਪੂਰਨ ਖਬਰ ਆ ਜਿਹੜੀ ਕੈਨੇਡਾ ਦੀਆਂ ਅਖਬਾਰਾਂ ਦੇ ਵਿੱਚ ਸੁਰਖੀ ਬਣੀ ਆ, ਪ੍ਰਮੁੱਖ ਰੂਪ ਦੇ ਵਿੱਚ ਛਾਪੀ ਗਈ ਆ, ਉਹ ਇਹ ਆ ਕਿ ਜਿਹੜੀ ਇੱਥੇ ਕੈਨੇਡਾ ਦੇ ਵਿੱਚ ਇੱਕ ਮੁੱਦਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਆਇਆ ਸੀ ਫ਼ਿਰੌਤੀਆਂ ਮੰਗਣ ਦਾ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ, ਉੱਧਰ ਬਰੈਂਪਟਨ ਵਾਲੇ ਪਾਸੇ ਵੀ। ਇਹਦੇ ਬਾਰੇ ਇਕੱਠੇ ਗੱਲਬਾਤ ਵੀ ਚੱਲੀ ਸੀ ਵੀ ਲੋਕ ਤੁਹਾਨੂੰ ਕਹਿੰਦੇ ਸੀ ਪ੍ਰੋਟੈਕਸ਼ਨ ਮਨੀ ਦਿਓ। ਚਿੱਠੀਆਂ ਆਈਆਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਸਰਦੇ ਪੁੱਜਦੇ ਪੈਸੇ ਵਾਲੇ ਸੀਗੇ ਵੀ ਇੰਨੀ ਮਨੀ ਸਾਨੂੰ ਦੇ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਛੱਡਣਾ ਨਹੀਂ। ਐਤਕੀ ਉਹ ਕਹਿੰਦੇ ਅਸੀਂ ਚਿੱਠੀ ਭੇਜੀ, ਅਗਲੀ ਵਾਰੀ ਗੋਲੀ ਆਊਗੀ। ਇਹਦੇ ਤੋਂ ਬਾਅਦ ਜਿਹੜੇ ਐਕਸਟੋਰਸ਼ਨ ਦੇ ਕੇਸ ਸੀ ਅਲਬਰਟਾ ਦੇ ਵਿੱਚ ਬਹੁਤ ਸਾਹਮਣੇ ਆਏ ਸੀ। ਇਹ ਦੱਸਿਆ ਜਾ ਰਿਹਾ ਸੀ ਉੱਥੇ ਕਿ ਜਿਹੜੇ ਬਿਲਡਰ ਸੀਗੇ, ਖਾਸ ਕਰ ਪੰਜਾਬੀ ਬਿਲਡਰ ਸੀਗੇ, ਉਹਨਾਂ ਨੂੰ ਧਮਕੀ ਆਉਂਦੀ ਸੀ ਵੀ ਤੁਸੀਂ ਇੰਨੇ ਪੈਸੇ ਦੇ ਦਿਓ, ਜੇ ਨਹੀਂ ਪੈਸੇ ਦਿੱਤੇ ਤਾਂ ਅਸੀਂ ਤੁਹਾਡਾ ਘਰ ਸਾੜ ਦੇਣਾ। ਕਈ ਘਰ ਲੂਹੇ ਉੱਥੇ ਸਾੜ ਦਿੱਤੇ, ਅੱਗ ਲਾ ਦਿੱਤੀ ਗਈ ਉੱਥੇ, ਮਤਲਬ ਬਣਦੇ ਘਰ, ਕੰਸਟਰਕਸ਼ਨ ਹੋ ਰਹੀ ਹੈ ਜੀ, ਉੱਥੇ ਘਰਾਂ ਨੂੰ ਅੱਗ ਲਾ ਦਿੱਤੀ ਗਈ ਤੇ ਕਿੰਨਾ ਨੁਕਸਾਨ ਹੋਇਆ। ਉਹਦੇ ਬਾਰੇ ਬਾਅਦ ਦੇ ਵਿੱਚ ਫਿਰ ਜਾਂਚ ਪੜਤਾਲ ਚੱਲਦੀ ਰਹੀ ਵੀ ਇਹਦੇ ਪਿੱਛੇ ਕਾਰਨ ਕੀ ਹੈ ਜਾਂ ਕੌਣ ਇਹ ਕੰਮ ਕਰਦਾ ਆ, ਕੋਈ ਹੈਗਾ ਆ ਜਾਂ ਰੌਲਾ ਰੱਪਾ ਹੀ ਜ਼ਿਆਦਾ ਆ, ਸੱਚਾਈ ਕੀ ਆ। ਹੁਣ ਉੱਥੋਂ ਪੁਲਿਸ ਨੇ ਨਾ ਕਿੰਨੀਆਂ ਸਾਰੀਆਂ ਵੀਡੀਓਜ਼ ਰਿਲੀਜ਼ ਕੀਤੀਆਂ, ਤੁਸੀਂ ਇਹ ਦੇਖ ਵੀ ਰਹੇ ਹੋ ਨਾਲ ਜਿਹੜੀ ਬੰਦਾ ਲਾਲ ਕੇਨੀ ਚੱਕੀ ਫਿਰਦਾ ਉੱਥੋਂ ਚੱਕਣ ਦੇ ਲਈ, ਜਿਹੜਾ ਗੈਸ ਚੱਕਣ ਦੇ ਲਈ। ਸੋ ਇਸ ਕੰਮ ਦੇ ਵਿੱਚ ਹੁਣ ਉਹ ਪੁਲਿਸ ਨੇ ਵੀਡੀਓ ਰਿਲੀਜ਼ ਕੀਤੀਆਂ ਕਿ ਜਿਹੜੇ ਮਨੀ ਡਿਮਾਂਡ ਕਰਦੇ ਆ ਸਾਊਥ ਏਸ਼ੀਅਨਸ ਤੋਂ, ਬਿਲਡਰਸ ਤੋਂ, ਉਹ ਸਾਰਾ ਕੁਝ ਜਿਹੜਾ ਸਾਹਮਣੇ ਆਇਆ ਹੁਣ ਉਹਦੇ ਵਿੱਚ ਬਹੁਤ ਕੁਝ ਵੀਡੀਓ ਦੇ ਵਿੱਚ ਜਿਹੜੇ ਕੁਝ ਦੋਸ਼ੀ ਨਜ਼ਰ ਆ ਰਹੇ ਆ, ਕੁਝ ਕੇਸਿਸ ਦੇ ਵਿੱਚ ਲੋਕਾਂ ਨੂੰ ਉਹ ਪੁੱਛ ਰਹੇ ਆ ਪੁਲਿਸ ਵਾਲੇ ਕਿ ਇਹਨਾਂ ਨੂੰ ਦੇਖੋ, ਪਛਾਣੋ, ਜੇ ਤੁਹਾਡੀ ਕੋਈ ਜਾਣ ਪਛਾਣ ਚ ਆ ਪੁਲਿਸ ਵਾਲਿਆਂ ਨੂੰ ਦੱਸੋ। ਕਈ ਕੁਝ ਹੋਇਆ ਸੀ ਜਿਹਦੇ ਵਿੱਚ ਅੱਗ ਲਾਉਣ ਦੀਆਂ ਘਟਨਾਵਾਂ ਸੀਗੀਆਂ, ਗੋਲੀਆਂ ਵੀ ਚੱਲੀਆਂ ਸੀਗੀਆਂ, ਧਮਕੀਆਂ ਵੀ ਦਿੱਤੀਆਂ ਸੀਗੀਆਂ। ਅਕਤੂਬਰ 2023 ਤੋਂ ਲੈ ਕੇ ਹੁਣ ਤੱਕ 34 ਰਿਪੋਰਟ ਆਈਆਂ ਪੁਲਿਸ ਦੇ ਕੋਲ ਇਦਾਂ ਦੀ ਐਡਮਿੰਟਨ ਦੇ ਵਿੱਚ। ਜਿਹੜਾ ਪ੍ਰਾਪਰਟੀ ਡੈਮੇਜ ਹੋਇਆ ਕਈ ਥਾਵਾਂ ਦੇ ਵਿੱਚ, ਕਈ ਜਿਹੜੇ ਇਨਸੀਡੈਂਟ ਹੋਏ, 10 ਮਿਲੀਅਨ ਡਾਲਰ ਦੀ ਪ੍ਰਾਪਰਟੀ ਦਾ ਘੱਟੋ ਘੱਟ ਨੁਕਸਾਨ ਹੋਇਆ ਇਹਦੇ ਨਾਲ, ਔਰ ਫਾਇਰ ਫਾਈਟਰ ਵੀ ਇਹਦੇ ਵਿੱਚ ਜ਼ਖਮੀ ਹੋਏ ਸੀ, ਅਸੀਂ ਜਾਣਦੇ ਹਾਂ ਇਸ ਗੱਲ ਨੂੰ। ਕੁਝ ਵੀਡੀਓਜ਼ ਦੇ ਵਿੱਚ ਪੁਲਿਸ ਇਹਨਾਂ ਨੂੰ ਆਇਡੈਂਟੀਫਾਈ ਕਰਨਾ ਚਾਹੁੰਦੀ ਆ ਤੇ ਜਾਂ ਦੱਸਣਾ ਚਾਹੁੰਦੇ ਆ ਕਿ ਕੋਈ ਇਹਨਾਂ ਬਾਰੇ ਇਨਫੋਰਮੇਸ਼ਨ ਜਿਹੜੀ ਹੈਗੀ ਆ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ। ਵੀਡੀਓ ਦੇ ਵਿੱਚ ਡਿਫਰੈਂਟ ਜਿਹੜੇ ਇਵੈਂਟਸ ਨੇ ਤੇ ਵੱਖਰੇ ਵੱਖਰੇ ਲੋਕ ਨੇ ਉਹ ਸਾਹਮਣੇ ਆ ਰਹੇ ਆ। ਕੋਈ ਜਿਹੜਾ ਗੈਸ can ਚੱਕੀ ਆ ਰਿਹਾ, ਆਪਣੇ ਘਰਾਂ ਦੇ ਨੇੜੇ ਫਿਰ ਰਿਹਾ, ਕੁਛ ਬਿਲਕੁਲ ਉਹਦੇ ਤੋਂ ਬਾਅਦ ਆ ਨਜ਼ਰ ਆ ਰਿਹਾ, ਕੁਛ ਜਿਹੜੇ ਉੱਥੇ ਇੱਕ ਲੋਕਲ ਸਟੋਰ ਦੇ ਉੱਤੋਂ ਗੈਸ ਵਾਲੀ ਕੈਨੀ ਖਰੀਦਦਾ ਨਜ਼ਰ ਆ ਰਿਹਾ। ਇਹ ਸਾਰੀਆਂ ਵੀਡੀਓ ਪੁਲਿਸ ਨੇ ਹੁਣ ਇਕੱਠੀਆਂ ਜਿਹੜੀਆਂ ਰਿਲੀਜ਼ ਕੀਤੀਆਂ ਆ, ਜਿਹੜੀਆਂ ਡਿਪਾਰਟਮੈਂਟ ਕਹਿੰਦਾ ਪੁਲਿਸ ਇਹ ਵੀ ਦੇਖ ਰਹੀ ਹੈ ਕਿ ਇਨਫੋਰਮੇਸ਼ਨ ਜਿਹੜੇ ਵਹੀਕਲਸ ਨੇ, ਜਿੱਦਾਂ ਚਿੱਟੇ ਰੰਗ ਦੀ ਮਰਸੀਡੀ ਆ ਇੱਕ, ਇੱਕ SUV ਆ, ਇਹ ਵੀ ਮੰਨਿਆ ਜਾ ਰਿਹਾ ਕਿ ਇਨਵੋਲਵ ਆ। ਹੁਣ ਇਸ ਵੀਡੀਓ ਦੇ ਵਿੱਚ ਇਹ ਬੰਦੇ ਨੂੰ ਪਛਾਣਿਆ ਜਾ ਰਿਹਾ ਵੀ ਇਹ ਕਿਉਂ ਇਹ ਕੈਨ ਲੈ ਕੇ ਜਾ ਰਿਹਾ ਆ। ਜਿਹੜੀ ਲੇਟੈਸਟ ਵੀਡੀਓਜ਼ ਆਏ ਆ ਕਿ ਗੈਸ can ਖਰੀਦਣੀਆਂ ਉਹਨਾਂ ਨੂੰ ਫਿਰ ਕੌਣ ਕਿਹੜੇ, ਇਹ ਪੁਲਿਸ ਵਾਲੇ ਛੱਡਦੇ ਨਹੀਂ। ਹੁਣ ਇਹਨਾਂ ਨੇ ਲੱਭਣਾ ਸ਼ੁਰੂ ਕਰਤਾ ਵੀ ਇੱਕ ਘਰ ਨੂੰ ਅੱਗ ਤਾਂ ਲਾਤੀ ਤੁਸੀਂ, ਕਿੰਨੇ ਘਰਾਂ ਨੂੰ ਅੱਗਾਂ ਲੱਗੀਆਂ ਐਡਮਿੰਟਨ ਦੇ ਵਿੱਚ।
ਉਸ ਸਮੇਂ ਤੋਂ 8-10 ਦਿਨ ਪਹਿਲਾਂ ਜਾਂ ਕਿੰਨਾ ਚਿਰ ਪਹਿਲਾਂ ਕਿਹੜੇ ਲੋਕਾਂ ਨੇ ਜਿਹੜੀਆਂ ਕੇਨ ਖਰੀਦੀਆਂ ਇਹ, ਤੇ ਕਿਹੜੇ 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 ਗੈਸ ਸਟੇਸ਼ਨਾਂ ਦੇ ਉੱਤੋਂ ਜਾ ਕੇ ਉਹ ਸਾਰੀ ਵੀਡੀਓ ਦੇਖ ਕੇ ਵੀ ਜਿਹੜੇ ਗੈਸ ਕੇਨ ਦੇ ਵਿੱਚ ਪਾ ਰਹੇ ਆ, ਹੋ ਸਕਦਾ ਬਹੁਤੇ ਲੋਕ ਜੈਨੂਅਨ ਹੋਣ, ਪਰ ਉਹਨਾਂ ਦੇ ਵਿੱਚੋਂ ਕੁਝ ਸ਼ੱਕੀ ਵੀ ਹੋ ਸਕਦੇ ਆ ਤੇ ਸ਼ੱਕੀਆਂ ਦੀ ਫਿਰ ਸ਼ਕਲ ਤੋਂ ਜਿਹੜੀ ਆ ਅੱਗੇ ਗੱਲਬਾਤ ਤੋਰੀ ਜਾ ਸਕਦੀ ਆ। ਪੁਲਿਸ ਕਮਿਊਨਿਟੀ ਨੂੰ ਕਹਿ ਰਹੀ ਹੈ ਕਿ ਇਹਨਾਂ ਬੰਦਿਆਂ ਨੂੰ ਪਛਾਣੋ, ਤੇ ਇਹ ਕਿਉਂਕਿ ਅੰਤਰਰਾਸ਼ਟਰੀ ਕੰਸਰਨ ਦਾ ਮੁੱਦਾ ਸੀ। ਪੁਲਿਸ ਜਿਹੜੀ ਕਹਿ ਰਹੀ ਹੈ ਕਿ ਕੁਝ ਲੋਕ ਜਿਹੜੇ ਕੈਨੇਡਾ ਤੋਂ ਬਾਹਰ ਨੇ, ਅਸਲ ਦੇ ਵਿੱਚ ਇਸ ਕ੍ਰਾਈਮ ਨੂੰ ਚਲਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਜਿਹੜਾ ਰੋਲ ਆ। ਤੇ ਪੁਲਿਸ ਨੇ ਇਹ ਸਾਰੀਆਂ ਵੀਡੀਓਜ਼ ਹੁਣ ਜਾਰੀ ਕੀਤੀਆਂ ਆ ਤੇ ਲੋਕ ਦੇਖ ਰਹੇ ਆ, ਤੇ ਹੋ ਸਕਦਾ ਇਹਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਨੂੰ ਪਛਾਣ ਕੇ ਜਾਂ ਕੋਈ ਘਟਨਾ ਦਾ ਕਿਸੇ ਨਾਲ ਸੰਬੰਧ ਹੋਵੇ, ਉਹਨੂੰ ਇਸ ਚੀਜ਼ ਦੇ ਨਾਲ ਜਿਹੜਾ ਮੇਲ ਕੇ ਦੇਖਿਆ ਜਾ ਸਕਦਾ ਤਾਂ ਕਿ ਅਸਲੀ ਦੋਸ਼ੀਆਂ ਤੱਕ ਪਹੁੰਚਿਆ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।